ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਗਾਣਾ ਪੇਸ਼ ਕਰਨ ਲੱਗਿਆ ਜੋ ਚੱਲਦੇ ਹਾਲਾਤਾਂ ਤੇ। ਤੇ ਪਰਸੋਂ ਚੌਥ ਮੈਂ ਇੱਕ ਐਕਸ ਆਰਮੀ ਮੈਨ ਸਰ ਨੂੰ ਮਿਲਿਆ ਤੇ ਉਹਨਾਂ ਨਾਲ ਜਿਹੜੀ ਮੇਰੀ ਵਾਰਤਾਲਾਪ ਹੋਈ ਤੇ ਉਹਨਾਂ ਨੂੰ ਮੈਂ ਕਿਹਾ ਕਿ ਤੁਹਾਡਾ ਕੀ ਵਿਚਾਰ ਆ ਇਸ ਮੁੱਦੇ ਬਾਰੇ ਜੋ ਇੰਡੀਆ ਪਾਕਿਸਤਾਨ ਦਾ ਚੱਲ ਰਿਹਾ। ਤੇ ਉਹਨਾਂ ਨੇ ਜੋ ਮੈਨੂੰ ਦੱਸਿਆ ਜਾਂ ਕਿਹਾ ਜਾਂ ਮੇਰਾ ਪੁਆਇੰਟ ਆਫ ਵਿਊ ਸੀ ਜਾਂ ਉਹਨਾਂ ਦਾ, ਹਰੇਕ ਦਾ ਪੁਆਇੰਟ ਆਫ ਵਿਊ ਅਲੱਗ ਹੋ ਸਕਦਾ ਤੇ ਹੁੰਦਾ ਵੀ ਆ। ਤੇ ਉਹ ਗੱਲਾਂ ਮੈਂ ਇੱਕ ਗਾਣੇ ਦੇ ਰੂਪ ਵਿੱਚ ਤੁਹਾਨੂੰ ਸੁਣਾਉਣ ਜਾ ਰਿਹਾ, ਸੋ ਗੌਰ ਕਰਿਓ। ਉਹ ਬੈਠੇ ਸਾਬਕਾ ਨੇ ਲੜੀਆਂ ਲੜਾਈਆਂ ਜਿਨ੍ਹਾਂ ਨੇ, ਜੰਗਾਂ ਵੇਖੀਆਂ ਤੇ ਸੀਨੇ ਤੇ ਹੰਢਾਈਆਂ ਜਿਨ੍ਹਾਂ ਨੇ। ਬੈਠੇ ਸਾਬਕਾ ਨੇ ਲੜੀਆਂ ਲੜਾਈਆਂ ਜਿਨ੍ਹਾਂ ਨੇ, ਜੰਗਾਂ ਵੇਖੀਆਂ ਤੇ ਸੀਨੇ ਤੇ ਹੰਢਾਈਆਂ ਜਿਨ੍ਹਾਂ ਨੇ। ਮੇਰੇ ਦਿਲ ਜਜ਼ਬਾਤਾਂ ਨੇ ਆ ਪੁੱਛਿਆ, ਇਨਸਾਨੀਅਤ ਇੱਥੇ ਕਿਉਂ ਨਾ ਪਲਦੀ ਰਹੀ? ਫੌਜੀ ਆਖਦਾ ਏ ਜੰਗ ਏਦਾਂ ਹੁੰਦੀ ਨਹੀਂ, ਦੋਹਾਂ ਦੇਸ਼ਾਂ 'ਚ ਸਿਆਸਤ ਆ ਚੱਲਦੀ ਪਈ। ਫੌਜੀ ਆਖਦਾ ਏ ਜੰਗ ਏਦਾਂ ਹੁੰਦੀ ਨਹੀਂ, ਦੋਹਾਂ ਦੇਸ਼ਾਂ 'ਚ ਸਿਆਸਤ ਆ ਚੱਲਦੀ ਪਈ। ਜੰਗਾਂ ਵਾਲੇ ਨੀ ਹਵਾਈ ਫੈਰ ਮਾਰਦੇ, ਗੱਲਾਂ ਮੀਡੀਆ ਦੇ ਉੱਤੇ ਨੀ ਸਵਾਰਦੇ। ਜੰਗਾਂ ਵਾਲੇ ਨੀ ਹਵਾਈ ਫੈਰ ਮਾਰਦੇ, ਗੱਲਾਂ ਮੀਡੀਆ ਦੇ ਉੱਤੇ ਨੀ ਸਵਾਰਦੇ। ਲੜਾਈ ਲੜਨੀ ਲੜਾਉਣੀ ਦੇਸ਼ਾਂ ਉੱਤੇ ਜੀ, ਲੜਾਈ ਕਰਨੀ ਹਟਾਉਣੀ ਦੇਸ਼ਾਂ ਉੱਤੇ ਜੀ। ਲੌਂਗ ਟਰਮ ਦੇ ਬਣੇ ਇਹ ਮੁੱਦੇ ਨੇ, ਗੱਲ ਜਿਨ੍ਹਾਂ ਤੇ ਸਿਆਸਤ ਆ ਚੱਲਦੀ ਪਈ। ਫੌਜੀ ਆਖਦਾ ਏ ਜੰਗ ਏਦਾਂ ਹੁੰਦੀ ਨਹੀਂ, ਦੋਹਾਂ ਦੇਸ਼ਾਂ 'ਚ ਸਿਆਸਤ ਆ ਚੱਲਦੀ ਪਈ। ਪਈ ਚੱਲਦੀ ਏ ਜਿਹੜੀ ਅੰਤਰਰਾਸ਼ਟਰੀ, ਆਮ ਬੰਦੇ ਦੀ ਤਾਂ ਸਮਝੋ ਏ ਬਾਹਰ ਨੇ। ਢੇਰ ਲਾਸ਼ਾਂ ਦੇ ਨੇ ਹੁੰਦੇ ਬੰਦੇ ਆਮ ਜੀ, ਵੱਡੇ ਲੀਡਰ ਤਾਂ ਇਹਦੇ ਵਿੱਚੋਂ ਬਾਹਰ ਨੇ। Mann Daalam ਦੇ ਬੋਲ ਉਹਨੂੰ ਚੁਭਣੇ, ਹੱਥ ਜਿਨ੍ਹਾਂ ਦੇ ਸਿਆਸਤ ਆ ਚੱਲਦੀ ਪਈ। ਫੌਜੀ ਆਖਦਾ ਏ ਜੰਗ ਏਦਾਂ ਹੁੰਦੀ ਨਹੀਂ, ਦੋਹਾਂ ਦੇਸ਼ਾਂ 'ਚ ਸਿਆਸਤ ਆ ਚੱਲਦੀ ਪਈ। ਮੁੱਦਾ ਜੰਗ ਦਾ ਏ ਜਦੋਂ ਜਦੋਂ ਉੱਠਣਾ, ਸਦਾ ਕੰਢੇ ਉੱਤੇ ਰਹਿਣਾ ਏ ਪੰਜਾਬ ਆ। ਸਿਆਸੀ ਪਾਣੀਆਂ ਦਾ ਵਹਿਣ ਰਹਿਣਾ ਮੱਥੇ ਨੂੰ, ਸਦਾ ਡੁੱਬ ਡੁੱਬ ਉੱਗਣਾ ਪੰਜਾਬ ਆ। ਸੱਚ ਸੱਚ ਹੁੰਦਾ ਆਮ ਜਾਂ ਸਿਆਸਤੀ, ਗੇੜ ਸਮੇਂ ਦੇ ਸਿਆਸਤ ਆ ਚੱਲਦੀ ਪਈ। ਫੌਜੀ ਆਖਦਾ ਏ ਜੰਗ ਏਦਾਂ ਹੁੰਦੀ ਨਹੀਂ, ਦੋਹਾਂ ਦੇਸ਼ਾਂ 'ਚ ਸਿਆਸਤ ਆ ਚੱਲਦੀ ਪਈ। ਤੇ ਇਹ ਜਿਹੜਾ ਵਿਚਾਰ ਆ, ਇਹ ਮੇਰਾ ਜਾਂ ਇਕੱਲੇ ਕਿਸੇ ਇੱਕ ਬੰਦੇ ਦਾ ਨਹੀਂ ਆ, ਇਹ ਤਮਾਮ ਉਹਨਾਂ ਬੰਦਿਆਂ ਦਾ ਹੋ ਸਕਦਾ ਜਿਹੜੇ ਥੋੜ੍ਹੀ ਬਹੁਤ ਵੀ ਪੋਲਿਟਿਕਸ ਦੀ ਸਮਝ ਰੱਖਦੇ ਆ। ਸੋ ਮੇਰਾ ਇਹੀ ਕਹਿਣਾ ਹੈ ਕਿ ਜਿਹੜਾ ਮੁੱਦਾ ਚੱਲ ਰਿਹਾ, ਇਹਦੇ ਲਈ ਆਪਾਂ ਸਰਬੱਤ ਦਾ ਭਲੇ ਦੀ ਅਰਦਾਸ ਮੰਗ ਸਕਦੇ ਹਾਂ, ਖੁਸ਼ ਰਹਿ ਸਕਦੇ ਹਾਂ ਘਰਾਂ ਵਿੱਚ ਆਪਣਿਆਂ ਤੇ ਆਪਣੇ ਪਰਿਵਾਰ ਦਾ ਧਿਆਨ ਰੱਖ ਸਕਦੇ ਹਾਂ ਤੇ ਸਾਨੂੰ ਸਾਰਿਆਂ ਨੂੰ ਸਰਬੱਤ ਦਾ ਭਲਾ ਹੀ ਮੰਗਣਾ ਚਾਹੀਦਾ ਹੈ। ਵੀਡੀਓ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰਿਓ। Thank you ਜੀ।